ਪਰਮਜੀਤ ਸਿੰਘ ਜੀ। ਮੈਂ ਬੋੜੂ ਪਿੰਡ ਦਾ ਰਹਿਣ ਵਾਲਾ ਜੀ, ਜ਼ਿਲ੍ਹਾ ਅੰਮ੍ਰਿਤਸਰ ਹੈ ਮੇਰਾ। ਪਿੰਡ ਦੇ ਵਿੱਚ ਹੀ ਕਿਸੇ ਲੈਂਟਰ ਤੇ ਪੈਪ ਪਾਉਣ ਗਿਆ ਸੀ ਤੇ ਪਲੇਟ ਖਿਸਕਣ ਕਾਰਨ ਮੇਰੀ ਥੱਲੇ ਡਿੱਗਣ ਕਾਰਨ ਰੀੜ੍ਹ ਦੀ ਹੱਡੀ ਤੇ ਸੱਟ ਲੱਗ ਗਈ। ਤੇ ਮੇਰੀ ਸਪਾਈਨ ਦੀ ਪ੍ਰੋਬਲਮ ਜਿਹੜੀ ਨਸ ਆ ਪ੍ਰੈਸ ਹੋ ਗਈ, ਜਿਸ ਕਾਰਨ ਮੈਂ ਚੱਲ ਨਹੀਂ ਸਕਦਾ। ਮੈਡੀਕਲ ਅਨੁਸਾਰ ਡਾਕਟਰਾਂ ਨੇ ਜਵਾਬ ਦੇ ਦਿੱਤਾ ਵਾ। ਮੈਂ ਕਾਫੀ ਇਲਾਜ ਕਰਵਾਇਆ ਵਾ, ਪਰ ਮੇਰਾ ਨਹੀਂ ਹੋਇਆ ਤੇ ਮੈਂ ਐਕਸੈਪਟ ਕਰਕੇ ਬੈਠ ਗਿਆ ਵਾਂ। ਤੇ ਮੇਰੇ ਕੋਲ ਆਰਥਿਕ ਮਦਦ ਵੀ ਨਹੀਂ ਸੀ ਹੈਗੀ, ਘਰ ਦੇ ਹਾਲਾਤ ਵੀ ਕੁਛ ਇਸ ਤਰ੍ਹਾਂ ਦੇ ਹੋ ਗਏ ਸੀ। ਤੇ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਸੀ। ਮੈਂ ਧੰਨਵਾਦ ਕਰਦਾ ਹਾਂ khalsa aid ਦਾ, ਜਿਨ੍ਹਾਂ ਨੇ ਮੇਰੀ ਮਦਦ ਕੀਤੀ, ਜਿਨ੍ਹਾਂ ਦੇ ਸਹਿਯੋਗ ਨਾਲ ਮੈਂ ਅੱਜ ਸ਼ਾਪ ਤੇ ਬੈਠਾ ਵਾਂ। ਇਹ ਸਮਾਨ ਹੈ ਜਿਹੜਾ ਮੈਨੂੰ ਉਹਨਾਂ ਨੇ ਪਵਾ ਕੇ ਦਿੱਤਾ ਤੇ ਮੈਂ ਕਿਰਪਾ ਕਰਕੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਉਹਨਾਂ ਵੀਰਾਂ ਦਾ ਵੀ ਜਿਨ੍ਹਾਂ ਨੇ khalsa aid ਨੂੰ ਸਹਿਯੋਗ ਦੇ ਰਹੇ ਆ, ਅੱਗੇ ਤੋਂ ਵੀ ਦਿੰਦੇ ਰਹਿਣ ਤੇ ਮੈਂ ਵੀ ਧੰਨਵਾਦ ਕਰਦਾ।